ਕੌਡੀ, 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 ਕੌਡੀ।
ਪਾਉਂਦਾ ਦਰਸ਼ਕ ਕਰਦੇ ਆ, ਜੀਵਨ ਆ ਗਿਆ।
ਇਹ ਆ ਗਿਆ। ਕੌਣ ਆ ਗਿਆ Winnipeg ਦੇ ਵਿੱਚ? ਜੀਵਨ, 300 ਡਾਲਰ ਲੱਗਿਆ ਹੋਇਆ ਮੇਰੇ ਵੀਰੋ, 300 ਡਾਲਰ, 300 ਡਾਲਰ, 300 ਡਾਲਰ, 300 ਡਾਲਰ। ਬੋਰੀਆਂ ਨਿਚੋੜੀਆਂ ਤੇ ਰੱਸਾ ਬਹੁਤ ਚੜ੍ਹਿਆ, ਕਾੜ੍ਹਨੀ ਚੋਂ ਦੁੱਧ ਪੀਤਾ, ਮਲਾਈ ਸਣੇ ਕੜ੍ਹਿਆ। ਭੱਜਣ ਦੀ ਜੁਰਤ ਰਹੇ ਨਾ ਉਸ ਧਾਵੀ ਵਿੱਚ, ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ।
ਭਾਵੇਂ ਪਿੰਡ ਚੋਂ ਨਿਕਲਿਆ ਮੈਂ, ਜਿਹਨੂੰ ਜਿਹਨੂੰ ਅੱਜ ਵੀ ਰਾਤ ਨੂੰ ਸੁਪਨੇ 'ਚ ਪਿੰਡ ਦਾ ਚੇਤਾ ਆਉਂਦਾ, ਤਾੜੀਆਂ ਮਾਰ ਦਿਓ ਜ਼ੋਰਦਾਰ।
ਲੈ ਵੀ ਪਿਰਤਿਆ, ਪਿੰਡ ਦਾ ਚੇਤਾ ਤਾਂ ਸਾਰਿਆਂ ਨੂੰ ਹੀ ਆਉਂਦਾ, ਸਾਰਿਆਂ ਦਾ ਹੀ ਜਾਣ ਨੂੰ ਜੀ ਕਰਦਾ, ਪਰ ਜਦੋਂ ਕਿਸ਼ਤਾਂ ਭਰਨੀਆਂ ਪੈਂਦੀਆਂ, ਦਿਲ ਫੇਰ ਨਹੀਂ ਕਰਦਾ। ਆਓ ਸਾਹਮਣੇ ਨੌਜਵਾਨ ਦੀ ਪਈ ਹੋਈ ਰੇਡ, ਸਾਹੋਕੇ ਵਾਲਾ ਹੈ ਤੇ ਹੁਣ ਰੁਪਿੰਦਰ ਦੋਦੇ ਵਾਲਾ, ਟੱਕਰ ਪੈ ਗਈ ਮਿੱਤਰੋ। ਆਓ ਵੇਖਦਾ ਵੀ ਇਸ ਵੇਲੇ, ਆਹ ਬੱਲੇ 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 ਬੱਲੇ, ਸਿਰਾ, ਸਿਰਾ ਓਏ ਗੱਭਰੂ ਐ ਦਾ ਵਾਧਾ ਕਰ ਦਿੱਤਾ ਹੈ। ਇਹ ਲਹਿੰਦੇ ਪੰਜਾਬ ਪਾਕਿਸਤਾਨ ਦੀ ਧਰਤੀ ਦਾ ਹੈ। ਆਸਮ ਰਾਜੇ ਲਈ ਵੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਕਿ ਮਿਟ ਜਾਣ ਹੱਦਾਂ ਗੱਡੀ ਬੰਨੇ ਜਾਵੇ ਸ਼ੋਕ ਦੀ, ਵਿਕ ਜਾਣ ਤੋਪਾਂ ਲੋੜ ਪਵੇ ਨਾ ਬੰਦੂਕ ਦੀ। ਮੀਆਂਵਾਲੀ ਮੰਡੀ ਵਿੱਚ ਆ ਬੈੜਕਾ ਨਗੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ।
21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਆ, ਦੁਨੀਆ ਐਵੇਂ ਨਹੀਂ ਮੰਨਦੀ ਲੋਪੋ ਵਾਲਿਆ।
ਦਿਖਾਉਣੀ ਪੈਂਦੀ ਏ। ਆ ਗਿਆ। ਐਨ ਕਹਿੰਦੇ ਸਾਰੇ Winnipeg ਦੇ ਵਿੱਚ ਗੱਲਾਂ ਹੋ ਰਹੀਆਂ ਵੀ ਕੋਈ ਆਇਆ ਹੋਇਆ।
ਬੱਲੇ ਬੱਲੇ ਬੱਲੇ।
ਹੁਣ ਹੁਣ ਮੇਲੇ ਮਿੱਤਰਾਂ ਦੇ ਹੋਣ ਗੰਡਾਸੀ ਖੜਕੂ ਮੇਲੇ ਮਿੱਤਰਾਂ ਦੇ, ਮਿੱਤਰਾਂ ਦੇ, ਮਿੱਤਰਾਂ ਦੇ, ਮਿੱਤਰਾਂ ਦੇ, ਮਿੱਤਰਾਂ ਦੇ, ਮਿੱਤਰਾਂ ਦੇ। ਆਓ ਵੇਖਦਾ ਵੀ ਸ਼ੌਂਕ ਬਾਝਿਆ ਤਿੱਤਰਾਂ ਦੇ ਮੇਲੇ ਮਿੱਤਰਾਂ ਦੇ। 100 ਡਾਲਰ ਬਲਜਿੰਦਰੇ ਪੈ ਗਈ ਹੈ। ਤੇਜ਼ ਤਰਾਰ ਨੌਜਵਾਨ ਰੁਪਿੰਦਰ ਦੋਦੇ ਵਾਲਾ ਹੈ। ਐਨ ਚਾਰ ਜਾਫੀ ਤਿਆਰ ਨੇ ਮੇਰੇ ਵੀਰੋ। ਰੁਪਿੰਦਰ ਦੋਦੇ ਦੀ ਪਈ ਹੋਈ ਰੇਡ। ਆਓ ਚਾਰ ਜਾਫੀਆਂ ਵਿੱਚੋਂ ਕਿਹੜਾ ਨੌਜਵਾਨ ਗੱਭਰੂ? ਸਾਹੋਕੇ ਵਾਲੇ ਰਵੀ ਨਾਲ ਮੁਕਾਬਲਾ ਹੈ, ਟੱਕਰ ਸਿਰੇ ਦੀ ਹੈ। ਰਵੀ ਸਾਹੋਕੇ ਤੇ ਰੁਪਿੰਦਰ ਦੋਦਾ ਹੈ। ਐਨ ਮੁਕਤਸਰੀਆ ਤੇ ਕਹਿੰਦੇ ਮੋਗੇ ਵਾਲਾ, ਆ ਮੋਗੇ ਵਾਲਾ, ਆ ਮੋਗੇ ਵਾਲਾ, ਬੱਲੇ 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 ਮੋਗੇ ਵਾਲਾ। ਐਨ ਗੱਭਰੂ ਇਸ ਵੇਲੇ।
ਵਾਹ ਸਾਹੋਕੇ ਵਾਲਿਆ।
ਕਹਿੰਦੇ Winnipeg
ਆਤੀ ਦੀ ਰੇਡ ਇਸ ਵੇਲੇ। ਲੈ ਵੀ ਅਮਨਾ, ਕਰੀਂ ਗੱਲ।
ਲਓ ਸਾਹਮਣੇ ਆਤੀ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਕੋਟਲੀ ਗਾਜਰਾਂ ਵਾਲਾ ਹੈ। ਉਧਰ ਲੱਡਾ ਬਾਬਾ ਵੀ ਅਗਲੇ ਮੈਚ ਦੇ ਲਈ ਤਿਆਰ ਹੈ, ਕਹਿੰਦਾ ਵੀ ਖੇਡ ਵੱਖਰੀ ਦਿਖਾਉਣੀ ਹੈ। ਸਾਹਮਣੇ ਪਈ ਹੋਈ ਨੌਜਵਾਨ ਦੀ ਰੇਡ, ਚਾਰ ਜਾਫੀ ਤਿਆਰ ਨੇ।
ਇਧਰ ਸਾਹੋਕੇ
ਸਾਹੋਕੇ ਵਾਲਾ। ਵਾਹ ਓਏ ਰਵੀ ਸਾਹੋਕੇ ਵਾਲਿਆ, ਨਹੀਂ ਰੀਸਾਂ ਤੇਰੀਆਂ।
ਉੱਪਲ ਬ੍ਰਦਰ ਤੇ ਉੱਪਲ ਕੰਸਟਰਕਸ਼ਨ ਵਾਲੇ ਭਰਾਵਾਂ ਨੇ ਅਗਲੀਆਂ ਜਿਹੜੀਆਂ ਸੁਲਤਾਨ ਦੀਆਂ ਦੋ ਰੇਡਾਂ 300 ਡਾਲਰ ਦੀਆਂ ਆਉਣਗੀਆਂ। ਇਹਦੇ ਰੇਡ ਪਾਉਣ ਦੇ ਲਈ ਆਦੀ ਇਸ ਵੇਲੇ ਮੱਲੀਆਂ ਵਾਲਾ ਕਹਿੰਦੇ ਗੁੱਟ ਟਿਕਾ ਕੇ ਫੜਦਾ, ਮੱਲੀਆਂ ਵਾਲਾ ਗੁੱਟ ਟਿਕਾ ਕੇ ਫੜਦਾ, ਮੱਲੀਆਂ ਵਾਲਾ ਗੁੱਟ ਟਿਕਾ ਕੇ ਫੜਦਾ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਨਹੀਂ ਵਿੱਚ ਪੈ ਰਹੀ ਹੈ।
ਆਦੀ ਦੀ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ ਕਿ ਯਾਰ ਸਾਡੇ ਨੇ ਟੈਂਕਾਂ ਵਰਗੇ, ਬਿਨਾਂ ਵਿਆਜੋਂ ਬੈਂਕਾਂ ਵਰਗੇ, ਕਿ ਰੱਬ ਦਾ ਨਾਂ ਲੈਂਦੇ ਤੜਕੇ ਤੜਕੇ, ਫੇਰ ਕਿੱਥੋਂ ਇਹ ਦਬਦੇ ਆ। ਗੱਭਰੂ ਪੰਜਾਬੀ ਕਬੱਡੀ ਦੀਆਂ ਮੈਦਾਨਾਂ ਦੇ ਵਿੱਚ ਫੱਬਦੇ ਆ। ਲੈ ਵੀ ਬੋਲਿਆ ਨਿੱਝਰ ਗਾਉਂਦਾ ਹੁੰਦਾ, ਉਹਦੀ ਵੀ ਗੱਲ ਹੀ ਵੱਖਰੀ ਆ, ਪਰ ਸਾਹੋਕੇ ਵਾਲੇ ਦਾ ਜੱਫਾ ਵਿਨੀਪੈਗ ਦੇ ਵਿੱਚ ਬੱਲੇ ਬੱਲੇ ਰਵੀ।
ਇਹ ਮਾਰਦਾ ਏ ਧੌਲਾ, ਇਹ ਕਮਾਲ ਕਰਦਾ ਹੈ ਐਨ ਸਾਹੋਕੇ ਵਾਲਾ। ਪਰ ਸਮਾਂ ਬੀਤ ਗਿਆ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਖੇਡਣੀ ਹੋਵੇ ਕਬੱਡੀ ਦੁੱਧ ਡੈਰੀਏ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਹਾੜ ਵਿੱਚ ਸਹਿਣੀ ਪੈਂਦੀ ਧੁੱਪ ਦੀ ਮਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਪਿੰਡ ਹੈ ਮੱਲੀਆਂ, ਐਨ ਗੱਲਾਂ ਨੇ ਚੱਲੀਆਂ, 7.5 ਲੱਖ ਦੇ ਜੱਫੇ ਲਾਏ ਹੋਏ ਐ। ਮਨੀ ਨੇ ਵੀ ਰਿਕਾਰਡ ਵੱਡੇ ਬਣਾਏ ਹੋਏ ਐ, ਮਨੀ ਨੇ ਵੀ ਰਿਕਾਰਡ ਵੱਡੇ, ਮਾਰ ਘੱਟ ਹੀ ਹੁੰਦੀ ਮੇਰੇ ਵੀਰੋ। ਆਓ ਸਾਹਮਣੇ ਵੇਖਦਾ ਵੀ ਆਹ ਭਾਲੂ ਜੱਟ ਆ ਗਿਆ, ਉੱਡ ਉੱਡ ਕਰਦਾ ਸਰੀਰ। ਚੀਮੇ ਵਾਲਿਆ ਕਰੀਂ ਗੱਲ ਯਾਰ।
ਉਧਰ ਧਾਨੇ ਬਰਾੜ ਨੇ ਐਲਾਨ ਕਰ ਦਿੱਤਾ ਵੀ ਸਾਹੋਕੇ ਵਾਲੇ ਦਾ ਹਰ ਜੱਫਾ 50 ਦਾ ਹੋਣਾ, ਪਰ ਮੱਲੀਆਂ ਵਾਲੇ ਨੇ ਕਹਿੰਦੇ ਬਾਲੂ ਜੱਟ ਫੜ ਲਿਆ, ਫੜ ਲਿਆ, ਤਕੜਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।